ਹੈਲੋ।
ਓਏ ਭਾਪਾ ਚੜ੍ਹਾਈਆਂ ਚੜ੍ਹ ਗਿਆ ਈ।
ਘਲਾਤਾ ਲੱਗਦਾ ਪਹਾੜਾਂ ਵੱਲ ਕੱਲੇ ਨੂੰ।
ਹੁਣ ਤੈਨੂੰ ਕੀ ਦੱਸਾਂ, ਭਾਪਾ ਆਪਣਾ ਪੂਰਾ ਹੋ ਗਿਆ ਈ।
ਓਏ ਵੇ ਪਾਪਾ, ਓਏ ਪਾਪਾ ਉੱਠ, ਓਏ ਪਾਪਾ ਉੱਠ, ਓਏ ਪਾਪਾ ਜੀ ਉੱਠ।
ਉੱਠ ਪਾਪਾ, ਇਹਨੂੰ ਪੈ ਲੈਣ ਦੇ, ਇਹ ਜਿਆਦੀ ਥੱਕੀ ਆਈ ਆ।
ਓਏ ਪਾਪਾ, ਓਏ ਪਾਪਾ, ਓਏ ਪਾਪਾ ਜੀ।
ਓ ਚਾਚਾ, ਇਹਨੂੰ ਫੜ ਕੇ ਬਹਾ, ਇਹਨੇ ਤੇ ਭਾਪੇ ਮਰੇ ਦੇ ਨੀਲ ਪਾ ਤੇ ਆ।
ਓਏ ਪਾਪਾ ਜੀ, ਓਏ, ਇਹ ਕਿੱਡੀ ਸਿਹਤ ਹੁੰਦੀ ਸੀ, ਇਹ ਅੱਜ ਮੰਜੇ ਤੇ ਪਿਆ ਨਹੀਂ ਦੀਂਹਦਾ। ਆਏ ਕੋਈ ਟਾਈਮ ਹੁੰਦਾ ਸੀ, ਸਾਰਾ ਪਿੰਡ ਮੇਰੇ ਪਾਪੇ ਤੋਂ ਡਰਦਾ ਸੀ।
ਉਹ ਡਰਨਾ ਤਾਂ ਆਪੇ ਹੀ ਸੀ, ਭਾਪੇ ਨੂੰ ਤਾਂ ਡਰਦਾ ਕੋਈ ਵਿਆਹ ਨਹੀਂ ਸਕਦਾ, 10 ਬੰਦਿਆਂ ਦਾ ਰਾਸ਼ਨ ਇਹ ਇਕੱਲਾ ਹੀ ਖਾ ਜਾਂਦਾ ਸੀ।
ਚਾਚਾ, ਮੈਨੂੰ ਜਦੋਂ ਦਾ ਸੁਣਾ ਗਿਆ, ਮੈਂ ਤੇ ਕੁਝ ਖਾ ਕੇ ਨਹੀਂ ਵੇਖਿਆ। ਆਏ ਆਏ ਪਾਪਾ।
ਵੱਡੇ ਵੀਰ, ਵੇਖ ਕਿੱਦਾਂ ਸੰਘ ਪਾੜ ਪਾੜ ਰੋਣ ਡਈ ਆ। ਅਜੇ ਕਹਿੰਦੀ ਮੈਂ ਸਵੇਰ ਦਾ ਕੁਝ ਖਾਧਾ ਨਹੀਂਗਾ, ਦੰਦਾਂ 'ਚ ਅਜੇ ਹੀ ਮਰੂਡਾ ਅੜਿਆ ਈ।
ਆਏ ਆਏ ਪਾਪਾ ਜੀ।
ਓ ਚਾਚਾ, ਚਲੋ ਚੁੱਕੀਏ, ਆ ਬੱਦਲ ਜਿਹੇ ਹੋਈ ਜਾਂਦੇ ਆ, ਜੇ ਮੀਂਹ ਪੈ ਗਿਆ ਇਹਨੇ ਹੋਰ ਭਾਰੇ ਹੋ ਜਾਣਾ।
ਆਏ ਮੇਰੇ ਪਾਪੇ ਤੇ ਜਾਂਦੀ ਵਾਰੀ ਮੂੰਹ ਵੇਖ ਲੈਣ ਦੋ। ਆਏ ਪਾਪਾ, ਆਏ ਮੇਰੇ ਪਾਪੇ ਦੇ ਸਿਰ ਵਾਲੇ ਪਾਸੇ ਮੁੱਢੀ ਲਾਓ।
ਵੇਖ ਕਿੱਦਾਂ ਸੰਘ ਪਾੜਦੀ ਆ, ਮੁੱਢੀ ਲਾ ਦੋ, ਮੁੱਢੀ ਲਾ ਦੋ। ਬਹਿ ਅਰਮਾਨ, ਤੇਰੇ ਵਾਰੀ ਲਾ ਦਾਂਗੇ। ਓ ਚਲੋ ਚਾਚਾ, ਚੁੱਕੋ।
ਆਏ ਪਾਪਾ, ਆਏ ਪਾਪਾ, ਆਏ ਪਾਪਾ, ਮੈਂ ਵੀ ਜਾਣਾ।
ਨਾਨਾ ਨੂੰ ਵੀ ਲੈ ਜਾ।
ਆਏ ਪਾਪਾ, ਮੈਂ ਵੀ ਜਾਣਾ ਆ।
ਵੇ ਸਾਰੇ ਟੱਬਰ ਨੇ ਕਿੱਦਾਂ ਬਾਂ ਬਾਂ ਲਾਈ ਆ, ਸਾਨੂੰ ਵੀ ਲੈ ਜਾ, ਸਾਨੂੰ ਵੀ ਲੈ ਜਾ। ਭਾਪੇ ਨੇ ਸੁੰਮ ਕਰਾਈ ਆ।
<laughs> No, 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 no. <laughs>